ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਫੇਰ ਇੱਕ ਛੋਟਾ ਜਿਹਾ ਗੀਤ ਲੈ ਕੇ ਤੁਹਾਡੇ ਅੱਗੇ ਪੇਸ਼ ਹੋਇਆ। ਉਹ ਗੀਤ ਇਸ ਤਰ੍ਹਾਂ ਹੈ, ਉਹ ਗੀਤ ਰੁੱਖਾਂ ਬਾਰੇ ਹੈ। ਬੰਦੇ ਦਾ ਇਹ ਜੀਵਨ ਚਲਾਉਂਦੇ, ਗਰਮੀ ਸਰਦੀ ਇਹ ਬਚਾਉਂਦੇ। ਕੱਟਦੇ ਜਾਂਦੇ ਪਾਸੇ ਚਾਰੇ, ਕੀ ਲਿਖਾਂ ਮੈਂ ਰੁੱਖਾਂ ਬਾਰੇ, ਸੜਦੇ ਵੇਖਾਂ ਸੜਕ ਕਿਨਾਰੇ। ਕਦਰ ਇਹਨਾਂ ਦੀ ਕੋਈ ਨਾ ਕਰਦਾ, ਲੈ ਆਰਾ ਇਹਨਾਂ ਤੇ ਵਰਦਾ। ਹੁਣ ਪਏ ਨੇ ਦੁੱਖਾਂ ਦੇ ਮਾਰੇ, ਕੀ ਲਿਖਾਂ ਮੈਂ ਰੁੱਖਾਂ ਬਾਰੇ, ਸੜਦੇ ਵੇਖਾਂ ਸੜਕ ਕਿਨਾਰੇ। ਫੁੱਲ ਫਲ ਇਹਨਾਂ ਨੂੰ ਲੱਗਦੇ, ਤਾਰਿਆਂ ਵਾਂਗੂੰ ਦੂਰੋਂ ਜਗਦੇ। ਯਾਰੋ ਸਾਨੂੰ ਕਰਨ ਇਸ਼ਾਰੇ, ਕੀ ਲਿਖਾਂ ਮੈਂ ਰੁੱਖਾਂ ਬਾਰੇ, ਸੜਦੇ ਵੇਖਾਂ ਸੜਕ ਕਿਨਾਰੇ। ਵਿਰਲਾ ਹੀ ਇਹਨਾਂ ਨੂੰ ਸੰਭਾਲੇ, ਕੁਦਰਤ ਹੀ ਇਹਨਾਂ ਨੂੰ ਪਾਲੇ। ਬਚਾਈਏ ਹੈਰੀ ਮਿਲ ਕੇ ਸਾਰੇ, ਕੀ ਲਿਖਾਂ ਮੈਂ ਰੁੱਖਾਂ ਬਾਰੇ, ਸੜਦੇ ਵੇਖਾਂ ਸੜਕ ਕਿਨਾਰੇ। ਲਾਈਕ, ਸ਼ੇਅਰ, ਕਮੈਂਟ ਕਰਨਾ। ਪਿਆਰ ਭਰੀ ਸਤਿ ਸ੍ਰੀ ਅਕਾਲ।